ਇੱਕ ਧੁੰਦਲੀ ਸਵੇਰ ਬਰੈਂਪਟਨ ਦੇ ਇੱਕ ਮਸ਼ਹੂਰ ਪੰਜਾਬੀ ਢਾਬੇ ਦੀ ਪਿਛਲੀ ਰਸੋਈ ਵਿੱਚ ਭਾਫ਼ ਉੱਡ ਰਹੀ ਸੀ। 65 ਸਾਲਾ ਸਰਜੀਤ ਕੌਰ ਇੱਕ ਛੋਟੇ ਜਿਹੇ ਪਲਾਸਟਿਕ ਦੇ ਕ੍ਰੇਟ 'ਤੇ ਬੈਠੀ ਵੱਡੇ-ਵੱਡੇ ਪਤੀਲੇ ਮਾਂਜ ਰਹੀ ਸੀ। ਉਸ ਦੇ ਹੱਥਾਂ ਦੀਆਂ ਉਂਗਲਾਂ ਪਾਣੀ ਵਿੱਚ ਰਹਿ-ਰਹਿ ਕੇ ਚਿੱਟੀਆਂ ਪੈ ਚੁੱਕੀਆਂ ਸਨ ਅਤੇ ਜੋੜਾਂ ਵਿੱਚ ਤਿੱਖਾ ਦਰਦ ਸੀ। ਪੰਜਾਬ ਵਿੱਚ ਸਰਜੀਤ ਕੌਰ ਨੂੰ ਸਰਦਾਰਨੀ ਕਹਿ ਕੇ ਬੁਲਾਇਆ ਜਾਂਦਾ ਸੀ। ਉਸ ਦੇ ਆਪਣੇ ਵਿਹੜੇ ਵਿੱਚ ਦੋ ਮੱਝਾਂ ਸਨ ਅਤੇ ਉਹ ਕਦੇ ਕਿਸੇ ਅੱਗੇ ਨਹੀਂ ਸੀ ਝੁਕੀ। ਪਰ ਇੱਥੇ ਉਹ ਇੱਕ ਅਣਦਿਸਦੀ ਮਜ਼ਦੂਰ ਸੀ। ਸਰਜੀਤ ਕੌਰ ਕੈਨੇਡਾ ਆਪਣੇ ਪੁੱਤ ਅਤੇ ਪੋਤੇ ਕੋਲ ਰਹਿਣ ਆਈ ਸੀ, ਪਰ ਇੱਥੇ ਆ ਕੇ ਉਸ ਨੇ ਦੇਖਿਆ ਕਿ ਉਸ ਦਾ ਪੁੱਤ ਦਿਨ-ਰਾਤ ਕੰਮ ਕਰਨ ਦੇ ਬਾਵਜੂਦ ਵੀ ਕਿਸ਼ਤਾਂ ਦੇ ਬੋਝ ਹੇਠ ਦੱਬਿਆ ਹੋਇਆ ਸੀ। ਪੋਤੇ ਦੀ ਯੂਨੀਵਰਸਿਟੀ ਦੀ ਫੀਸ ਭਰਨੀ ਹਾਲੇ ਬਾਕੀ ਸੀ। ਇੱਕ ਦਿਨ ਉਸ ਨੇ ਚੋਰੀਓਂ ਇੱਕ ਰੈਸਟੋਰੈਂਟ ਵਿੱਚ ਕੰਮ ਲੱਭ ਲਿਆ। ਮਾਲਕ ਨੇ ਕਿਹਾ, "ਮਾਤਾ ਜੀ, ਤੁਹਾਨੂੰ ਪਿਛਲੇ ਪਾਸੇ ਬੈਠ ਕੇ ਬਰਤਨ ਸਾਫ਼ ਕਰਨੇ ਪੈਣਗੇ, ਕਿਉਂਕਿ ਤੁਹਾਡੇ ਕੋਲ ਕੰਮ ਦਾ ਵੀਜ਼ਾ ਨਹੀਂ ਹੈ। ਜੇ ਪੁਲਿਸ ਆਈ ਤਾਂ ਅਸੀਂ ਤੁਹਾਨੂੰ ਨਹੀਂ ਜਾਣਦੇ।" ਸਰਜੀਤ ਕੌਰ ਨੇ ਸਿਰਫ਼ ਹਾਂ ਵਿੱਚ ਸਿਰ ਹਿਲਾ ਦਿੱਤਾ। ਉਸ ਲਈ ਉਸ ਦੇ ਪੋਤੇ ਦਾ ਭਵਿੱਖ ਉਸ ਦੀ ਆਪਣੀ ਇੱਜ਼ਤ ਤੋਂ ਵੱਡਾ ਹੋ ਗਿਆ ਸੀ। ਦੁਪਹਿਰ ਵੇਲੇ ਜਦੋਂ ਉਹ ਰਸੋਈ ਦੇ ਕੂੜੇ ਵਾਲੇ ਡੱਬਿਆਂ ਕੋਲ ਖੜ੍ਹੀ ਸਾਹ ਲੈ ਰਹੀ ਸੀ, ਪੰਜਾਬ ਤੋਂ ਉਸ ਦੀ ਭੈਣ ਦਾ ਫ਼ੋਨ ਆਇਆ। "ਭੈਣੇ, ਕੈਨੇਡਾ ਦੇ ਕੀ ਹਾਲ ਨੇ? ਪੁੱਤ ਤਾਂ ਤੈਨੂੰ ਰਾਣੀਆਂ ਵਾਂਗ ਰੱਖਦਾ ਹੋਣਾ, ਪਾਰਕਾਂ ਵਿੱਚ ਸੈਰ ਕਰਦੀ ਹੋਵੇਂਗੀ।" ਸਰਜੀਤ ਕੌਰ ਨੇ ਆਪਣੀ ਸਿੱਲ੍ਹੀ ਚੁੰਨੀ ਨਾਲ ਪਸੀਨਾ ਪੂੰਝਿਆ ਅਤੇ ਭਰੜਾਈ ਆਵਾਜ਼ ਵਿੱਚ ਕਿਹਾ, "ਹਾਂ ਭੈਣੇ, ਬਹੁਤ ਸੁੱਖ ਏ। ਇੱਥੇ ਤਾਂ ਬਰਫ਼ ਦੇ ਨਜ਼ਾਰੇ ਨੇ। ਮੈਂ ਤਾਂ ਹੁਣੇ ਪਾਰਕ 'ਚੋਂ ਘੁੰਮ ਕੇ ਆਈ ਆਂ। ਪੁੱਤ ਨੇ ਮੇਰੇ ਲਈ ਨਵਾਂ ਗਰਮ ਕੋਟ ਲੈ ਕੇ ਦਿੱਤਾ।" ਉਸ ਨੇ ਇਹ ਨਹੀਂ ਦੱਸਿਆ ਕਿ ਉਸ ਦੇ ਉਸ ਨਵੇਂ ਕੋਟ 'ਤੇ ਜੂਠੇ ਖਾਣੇ ਦੇ ਦਾਗ਼ ਲੱਗੇ ਹੋਏ ਹਨ ਅਤੇ ਉਹ ਸਾਰਾ ਦਿਨ ਉਸੇ ਰਸੋਈ ਦੀ ਗਰਮੀ ਵਿੱਚ ਪੀਸੀ ਜਾਂਦੀ ਹੈ। ਰੈਸਟੋਰੈਂਟ ਵਿੱਚ ਲੋਕ ਗਰਮ-ਗਰਮ ਪਰੌਂਠੇ ਅਤੇ ਸਾਗ ਖਾ ਰਹੇ ਸਨ। ਉਹਨਾਂ ਪਰੌਂਠਿਆਂ ਦੀ ਖੁਸ਼ਬੂ ਸਰਜੀਤ ਕੌਰ ਦੇ ਨੱਕ ਵਿੱਚ ਵੱਜਦੀ ਤਾਂ ਉਸ ਨੂੰ ਆਪਣਾ ਪਿੰਡ ਯਾਦ ਆਉਂਦਾ। ਉਹ ਸਾਰਾ ਦਿਨ ਦੂਜਿਆਂ ਦੇ ਜੂਠੇ ਬਰਤਨ ਸਾਫ਼ ਕਰਦੀ, ਪਰ ਉਸ ਦੀ ਆਪਣੀ ਰੋਟੀ ਦੀ ਵਾਰੀ ਆਉਂਦੀ ਤਾਂ ਉਹ ਸਿਰਫ਼ ਥਕਾਵਟ ਕਾਰਨ ਇੱਕ ਕੋਨੇ ਵਿੱਚ ਬੈਠ ਕੇ ਪਾਣੀ ਪੀ ਕੇ ਸਾਰ ਲੈਂਦੀ। ਉਸ ਨੇ ਮਹਿਸੂਸ ਕੀਤਾ ਕਿ ਕੈਨੇਡਾ ਨੇ ਉਸ ਤੋਂ ਉਸ ਦੀ ਸਰਦਾਰੀ ਖੋਹ ਲਈ ਹੈ ਅਤੇ ਉਸ ਨੂੰ ਇੱਕ ਅਜਿਹੀ ਮਸ਼ੀਨ ਬਣਾ ਦਿੱਤਾ ਜੋ ਸਿਰਫ਼ ਪੈਸੇ ਲਈ ਚੱਲਦੀ ਹੈ। 2026 ਸ਼ੁਰੂ ਹੋ ਚੁੱਕਾ ਹੈ। ਸਰਜੀਤ ਕੌਰ ਅੱਜ ਵੀ ਉਸੇ ਰਸੋਈ ਵਿੱਚ ਬੈਠੀ ਹੈ। ਉਸ ਦੇ ਪੋਤੇ ਦੀ ਫੀਸ ਭਰੀ ਜਾ ਚੁੱਕੀ ਹੈ। ਪੁੱਤ ਨੂੰ ਲੱਗਦਾ ਕਿ ਮਾਂ ਘਰ ਬੈਠ ਕੇ ਟੀਵੀ ਦੇਖਦੀ ਹੈ, ਪਰ ਮਾਂ ਹਰ ਰੋਜ਼ ਚੋਰੀਓਂ ਆਪਣੇ ਹੱਥਾਂ ਦੀ ਖੱਲ ਲਾਹ ਕੇ ਡਾਲਰ ਕਮਾ ਰਹੀ ਹੈ। ਇਹ ਕਹਾਣੀ ਉਹਨਾਂ ਹਜ਼ਾਰਾਂ ਬਜ਼ੁਰਗ ਮਾਵਾਂ ਦੀ ਹੈ ਜੋ ਵਿਜ਼ਟਰ ਬਣ ਕੇ ਆਉਂਦੀਆਂ ਹਨ, ਪਰ ਪਰਿਵਾਰ ਦੇ ਕਰਜ਼ੇ ਉਤਾਰਨ ਲਈ ਕੈਨੇਡਾ ਦੀਆਂ ਪਿਛਲੀਆਂ ਰਸੋਈਆਂ ਵਿੱਚ ਗੁੰਮਨਾਮ ਮਜ਼ਦੂਰ ਬਣ ਕੇ ਰਹਿ ਜਾਂਦੀਆਂ ਹਨ।